ਨਾ ਤੂੰ ਬਹੁਤਾ ਭੁੜਕਦਾ ਹੈ। ਮੁੱਕੀ ਦੇ ਮੁੱਕੀ।
ਉਹ ਮੈਂ ਮਾਰੂ ਤੇਰੇ ਮੁੱਕੀ, ਮੇਰੇ ਕੰਮ 'ਚ ਨਾ ਬੋਲ, ਨਾ ਹੀ ਮੇਰੇ ਕੰਮ 'ਚ ਉਂਗਲ ਦੇ। ਮੈਂ ਤੇਰੇ ਕੰਮ 'ਚ ਬੋਲਦਾ? ਪੀ ਜਾ, ਪੀ ਜਾ। ਜਾਣਾ ਕਿੱਥੇ, ਜਾਣਾ ਕਿੱਧਰ ਜਾਣਾ? ਉਹ ਗਾਸ ਮਾਮਲੀਆ, ਮੇਰਾ ਜੀ ਕਰਦਾ ਮੈਂ ਪੰਜਾਬ ਦਾ ਮੁੱਖ ਮੰਤਰੀ ਬਣ ਜਾਵਾਂ।
ਹੈਂ? ਹਾਂ। ਨਾ।
ਕਿਉਂ?
ਤੂੰ ਨਹੀਂ ਬਣ ਸਕਦਾ।
ਉਹ ਮੈਂ ਕਿਉਂ ਨਹੀਂ ਬਣ ਸਕਦਾ?
ਨਹੀਂ ਬਣ ਸਕਦਾ।
ਕਿਉਂ ਨਹੀਂ ਬਣ ਸਕਦਾ?
ਜਿੰਨਾ ਚਿਰ ਮੈਂ ਅਸਤੀਫਾ ਨਹੀਂ ਦਿੰਦਾ, ਤੂੰ ਕਿੱਥੋਂ ਬਣ ਜਾਏਗਾ?
ਗੱਲ ਠੀਕ ਆ, ਤੂੰ ਪਹਿਲਾਂ ਹੀ ਬਣੇ ਆ।
ਆ ਆ
ਅੱਛਾ, ਕੋਈ ਨਾ। ਅੱਛਾ ਅੱਛਾ।
ਓਏ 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 ਓਏ, ਛਿਪਕਲੀ ਜੀ ਹੌਲੀ, ਸਾਰਾ ਮੁਰਗੇ 'ਚ ਮਿੱਟੀ ਪਾਉਂਦਾ ਐਵੇਂ।
ਮੈਂ ਦਫਾ ਮਾਰ ਕੇ ਤੇਰੀ ਸ਼ਕਲ ਵਿਗਾੜ ਦੇਣੀ ਆ, ਲੱਗੀ ਸਮਝ?
ਆ ਆ ਆ ਤੂੰ ਖਾਂਦਾ ਨਹੀਂ ਛੜਿਆ, ਤੇਰਾ ਪਿਓ ਵੀ ਸਾਰੀ ਉਮਰ ਝਾੜੂ ਦਿੰਦਾ ਰਿਹਾ, ਤੂੰ ਵੀ ਝਾੜੂ ਦਿੰਦਾ, ਪਰ ਤੁਹਾਨੂੰ ਪਿਓ ਪੁੱਤਾਂ ਨੂੰ ਝਾੜੂ ਦੇਣਾ ਨਹੀਂ ਆਇਆ। ਆ
ਹਾਂ, ਲਾ ਨਹੀਂ ਆਉਣਾ ਤੇਰੇ ਸਦਕੇ ਲਾ ਜਾਣਾ।
ਅੱਜ ਭਾਰੀ ਹੋ ਗਈ ਬੜੀ ਹੈ।
ਆ ਪਤਾ ਕੀ ਗੱਲ ਆ, ਇਹਨੂੰ ਤੇਲ ਦਿੱਤਿਆ ਮਹੀਨਾ ਹੋ ਗਿਆ, ਤਾਂ ਇਹ ਭਾਰੀ ਜਲਦੀ ਆ।
ਹਾਂ। ਆਇਆ ਆ ਥੋੜਾ ਪਾਣੀ ਜਿਹਾ ਸੁੱਟੀ ਜਾਂਦੇ ਥੋੜਾ ਜਿਹਾ।
ਹੈ, ਲੈ ਪਾਣੀ ਬਾਅਦ ਨਾ ਗੱਲ ਕੀ ਗੱਲ।
ਚੱਲ ਠੀਕ ਆ,
ਹਾਂ,
ਥੋੜੀ ਜਿਹੀ ਹੋਈ।
ਹੁਣ ਇਹ ਨਾ ਰੈਲੀ ਹੋ ਗਈ ਨਾ, ਉਹ ਮੈਨੂੰ ਪਤਾ ਸੀ। ਮੁਰਗਾ ਗਲ ਗਿਆ ਹੋਣਾ, ਮੁਰਗਾ ਗਲ ਗਿਆ ਹੋਣਾ।
ਆਏ ਆਹੋ ਯਾਰ, ਅਰੇ ਯਾਰ ਸੰਖੀ ਖਵਾ ਇੱਕ ਅੱਧੀ, ਮੂੰਹ ਬੜਾ ਬੇਲੂਣਾ ਜਿਹਾ ਹੋਇਆ, ਲੈ ਆਈ ਇੱਕ
ਹੈਂ, ਆਪਣਾ ਕਿਹੜਾ ਖਾਣ, ਲੱਤ ਵਾਲਾ ਪੀਸ ਖਾਣਾ ਹੀ ਕਿ ਬੱਖੀ ਵਾਲਾ? ਦੱਸ।
ਲੈਗ ਪੀਸ ਹੀ ਖਵਾ ਅੱਜ ਵੇਖੀ।
ਲੈਗ ਪੀਸ, ਲੈਗ ਪੀਸ ਲੈ, ਵਧੀਆ ਦਊਂ ਲੈਗ ਪੀਸ।
ਓਏ ਆ ਕੀ ਹੈ?
ਉਹ ਪਤੀਲੀ, ਪਤੀਲੀ,
ਹੈਂ? ਆ ਪਤੀਲੇ ਨੂੰ ਕਿਤੇ ਚੋਰ ਪੈ ਗਏ
ਉਹ ਕਿਤੇ ਮੁਰਗਾ ਤੇ ਭੁੜਕ ਕੇ ਲੈ ਗਿਆ ਵਿੱਚੋਂ।
ਹੈਂ?
ਓਏ ਚੋਰ ਨਹੀਂ ਪੈ ਗਏ ਭਾਈ, ਖਾਦਾ ਗਿਆ ਭਾਈ। ਓਏ ਬੜਾ ਸਵਾਦ ਬਣਿਆ ਸੀ। ਆ ਲੋ ਆਇਆ ਸੀ।
ਹੈਂ, ਹੋਇਆ ਕੌਣ ਹੈ?
ਆ ਤਰੀ ਤਰੀ ਰਹਿ ਗਈ ਭਾਈ, ਆ ਲੋ, ਆ ਲੋ।
ਹੈਂ,
ਆ ਤਰੀ ਤਰੀ ਰਹਿ ਗਈ, ਖਾ ਲਓ ਹੁਣ ਤੁਸੀਂ।
ਦਰੀ ਸਾਡੇ ਸਿਰ ਚ ਪਾ ਦੇ ਹੁਣ।
ਕੋਈ ਨਹੀਂ, ਰੋਟੀ ਨਾ ਖਾ ਲਿਓ, ਸਿਰ 'ਚ ਕਿਉਂ ਪਾਉਣੀ ਹੈ?
ਹਾਂ।
ਮੈਂ ਕੀ ਮਹਿਫਲ ਲਾਈ ਬੈਠੀ ਹੈ?
ਇਹ ਛੜਿਆਂ ਦਾ ਵਿਹੜਾ ਜੀ।
ਛੜਿਆਂ ਦਾ ਵੇੜਾ, ਕੋਈ ਬੋਲੀ ਬਾਲੀ ਸੁਣਾਓ ਕੋਈ ਬੈਠੇ ਆ, ਸੁਣਾਓ ਮਹਾਰਾਜ।
ਬੋਲੀ ਹੁਣ ਲਾਓ, ਆਪਣੇ ਕੋਲ ਥਾਂ ਵੀ ਆਪਣੀ ਆ
ਮੈਂ ਤੂੰ ਛੜਾ ਕੇ ਵਿਆਹ ਤੇ ਫੇਰ ਠੀਕ ਹੈ, ਫੇਰ ਸਟਾਫ ਮੈਂਬਰ ਹੈਗੇ।
ਨਹੀਂ, ਮੈਂ ਤੇ ਛੜਾ ਹੀ ਬਸ।
ਪੱਕਾ।
ਹਾਂ ਹਾਂ, ਸੁਣਾਈਏ ਮੈਂ।
ਸੁਣਾਓ ਸੁਣਾਓ ਬਈ।
ਬੱਲੇ ਬੱਲੇ ਵੀ ਛੜਿਆਂ ਦੇ ਸੱਤ ਚੱਕੀਆਂ,
ਉਹ ਸੜ ਕੇ ਜਾਵਾਂ ਅਮਲੀਆ ਤੇਰੇ
ਬੱਲੇ ਬੱਲੇ ਵੀ ਛੜਿਆਂ ਦੇ ਸੱਤ ਚੱਕੀਆਂ, ਕੋਈ ਡਰ ਦੀ ਪੀੜ ਨਾ ਆਵੇ, ਛੜਿਆਂ ਦੇ ਸੱਤ ਚੱਕੀਆਂ।
ਚੱਕੀਆਂ ਨੀਂਦ ਨਾ ਆਵੇ। ਉਹ ਬੱਲੇ ਹੋਏ
ਬੱਲੇ ਬੱਲੇ ਵਿਛੜਿਆਂ ਦੀ ਮੁੰਜ ਦੀ ਮੰਜੀ, ਬੱਲੇ ਬੱਲੇ ਵਿਛੜਿਆਂ ਦੀ ਮੁੰਜ ਦੀ ਮੰਜੀ, ਰੰਨਾਂ ਵਾਲਿਆਂ ਨੇ ਪਲੰਗ ਨਵਾਰੇ, ਛੜਿਆਂ ਦੀ ਮੁੰਜ ਦੀ ਮੰਜੀ।
ਉਹ ਸਦਕੇ ਜਾਵਾਂ ਮੈਨੂੰ ਯਾਦ ਕਰਨਾ ਮੈਂ ਮਾਰਿਆ ਓਏ
ਓ ਬੱਲੇ ਬੱਲੇ ਵਿਛੜਿਆਂ ਦੀ ਮਾਂ ਮਰ ਗਈ, ਓ ਬੱਲੇ ਬੱਲੇ ਵਿਛੜਿਆਂ ਦੀ ਮਾਂ ਮਰ ਗਈ, ਕੋਈ ਦਰਦੀ ਰੋਣ ਨਾ ਆਵੇ, ਛੜਿਆਂ ਦੀ ਮਾਂ ਮਰ ਗਈ।
ਓਏ ਚੁੱਪ ਬੋਲ।
ਛੜਿਆਂ ਦੇ ਘਰ ਪੇੜ ਲਵੇਰੀ।
ਬੜੀ ਬੇਸੁਰੀ ਹੈ, ਹੈਂ?
ਅੱਗੋਂ ਸੁਣ, ਵੰਡ ਬੜੇ ਵਿਚਾਰੇ ਨੀ ਅੱਧਾ ਦੁੱਧ ਲੈ ਗਈ ਵੰਡ ਕੇ, ਓਏ ਦੀ ਧਾਰ ਕੱਢ ਜਾ ਮੋਟਿਆਰੇ।
ਮੱਟੇ ਯਾਰ।
ਨੀ ਅੱਧਾ ਦੁੱਧ ਲੈ ਗਈ ਵੰਡ ਕੇ, ਓਏ ਦੀ ਧਾਰ ਕੱਢ ਜਾ ਮੋਟਿਆਰੇ। ਨੀ ਅੱਧਾ ਦੁੱਧ ਲੈ ਗਈ ਵੰਡ ਕੇ।
ਲੈ ਮੈਨੂੰ ਵੀ ਯਾਦ ਆਈ ਹੈ, ਤੁਹਾਡੇ ਕੰਮ ਦੀ ਹੈ, ਨਾਲੇ ਗੌਰ ਨਾਲ ਸੁਣਿਓ।
ਆਹਾ, ਸੁਣਾ ਹੋਈ।
ਜੇ ਛੜਿਓ ਤੁਸੀਂ ਵਿਆਹ ਕਰਵਾਉਣਾ, ਜੇ ਛੜਿਓ ਤੁਸੀਂ ਵਿਆਹ ਕਰਵਾਉਣਾ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਦਰਸ਼ਨ
ਆਹਾ ਆਹਾ
ਆਏ ਸਦਕੇ ਸਦਕੇ ਤੇਰੇ ਸਦਕੇ ਮੁੰਨਿਆ ਲਾ ਕੇ ਮੂੰਹ ਆਵੇ ਮੇਰੀ।
ਪਾਇਆ ਕਰੋ, ਰੰਨਾਂ ਵਾਲਿਆਂ ਦੇ ਦਰਸ਼ਨ ਪਾਇਆ ਕਰੋ, ਰੰਨਾਂ ਵਾਲਿਆਂ ਦੇ ਦਰਸ਼ਨ ਪਾਇਆ ਕਰੋ। ਉਹ ਬਹਿ ਜਾਓ, ਬਹਿ ਜਾਓ। ਹਾਏ ਹਾਏ। ਹਾਂ, ਦੋ ਛੜਿਆਂ ਨੂੰ ਫੋਟੋ ਲੱਭੀ ਮੇਮ ਦੀ, ਦੋ ਛੜਿਆਂ ਨੂੰ ਫੋਟੋ ਲੱਭੀ ਮੇਮ ਦੀ, ਕਦੀ ਉਹ ਖਿੱਚਦਾ ਤੇ ਕਦੀ ਉਹ ਖਿੱਚਦਾ, ਉਹ ਕਦੀ ਉਹ ਖਿੱਚਦਾ ਤੇ ਕਦੀ ਉਹ ਖਿੱਚਦਾ, ਕਦੀ ਉਹ ਖਿੱਚਦਾ ਤੇ ਕਦੀ ਉਹ ਖਿੱਚਦਾ।
ਕਿਉਂ ਆਣਾ
ਓਏ ਪਾੜਤੀ ਨਾ ਫੋਟੋ ਮੇਮ ਦੀ। ਓਏ ਹੋਏ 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 ਮੇਰੇ ਬਾਲਕਾ, ਰਾਤ ਨੂੰ ਪੀ ਲੋ, ਸਵੇਰੇ ਤੜਫੋ। ਬੱਲਿਓ ਬਰਾਤੀਓ, ਪਿਓ ਦੇ ਪੁੱਤੋ, ਹੋਰ ਪੀ ਲਾ, ਹੋਰ ਪੀ ਲਾ, ਸਾਰੇ ਇੱਕ ਇੱਕ ਕਰਕੇ ਤੇ ਬਾਈ ਤੇਈ ਪੈਗ ਪਿਆ ਤੇ। ਓਏ ਉਹ ਮੇਰਾ ਸਿਰ ਗਿਆ ਉਹ ਭਾਈ, ਓਏ ਓ ਹੋ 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 ਹੋ, ਉਹ ਕਿਹੜਾ ਸਵੇਰੇ ਸਵੇਰੇ ਮਰ ਗਿਆ।
ਪਰਵਾਨਾ ਭਾਜੀ ਭਾਈ ਨਮਸਤੇ।
ਓਏ ਆ ਮੰਗੇ ਸ਼ਾਹ, ਕੀ ਹਾਲ ਬਣੀ ਹੈ ਨਾ। ਓਏ ਹਾਏ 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 ਹਾਏ, ਕਿੱਧਰ ਆਇਆ ਸਵੇਰੇ ਸਵੇਰੇ ਯਾਰ?
ਹੋਰ ਸੁਣਾਓ,
ਸੁਣਾਵਾ ਕੀ, ਬਸ ਯਾਰ ਬਸ ਬੈਠੇ ਆ ਤੇ ਉੱਠੇ ਜੇ ਹੁਣੇ।
ਗੱਲ ਕੀ ਹੈ?
ਗੱਲ ਕੀ, ਰਾਤੀ ਇੱਕ ਵਿਆਹ 'ਚ ਗਏ ਸੀ ਭਰਾਵਾ, ਉਹ ਮੁੰਡਿਆਂ ਨੇ ਪੈਗ ਪੈਗ ਕਰਕੇ ਮੈਨੂੰ ਪਿਆਤੀ ਜ਼ਿਆਦਾ, ਹੁਣ ਸਰੀਰ ਦੁਖਣ ਡਿਆ, ਸਿਰ ਟੁੱਟਿਆ ਪਿਆ, ਬੁਰਾ ਹਾਲ ਹੈ ਸਵੇਰੇ।
ਫਿਰ ਐਦਾਂ ਕਰੋ, ਇਹਨਾਂ ਨਾਲ ਪੈਗ ਹੋ ਜਾਏ।
ਹਾਂ, ਤੇਰਾ ਦਿਮਾਗ ਖਰਾਬ ਹੈ, ਮਗਲੀ ਲਾਉਣ ਨੂੰ ਫਿਰਦਾ ਤੂੰ, ਹੋਰ ਚੜਾਉਣ ਨੂੰ ਫਿਰਦਾ।
ਬਿਲਕੁਲ ਹੀ ਪੀਣੀ ਐਵੇਂ
ਨਾ ਨਾ, ਸਵੇਰੇ ਸਵੇਰੇ ਨਹੀਂ।
ਮੈਂ ਗੱਲ ਨਾ ਕਰ ਤੂੰ ਯਾਰ, ਦਾਰੂ ਦਾ ਨਾਂ ਨਾ ਲੈ, ਹੁਣ ਬੜੀ ਭੈੜੀ ਲੱਗਦੀ ਸਵੇਰੇ ਸਵੇਰੇ ਮੈਨੂੰ।
ਅੱਛਾ, ਫਿਰ ਐਦਾਂ ਕਰੋ।
ਹਾਂ।
ਪੂਰੀਆਂ ਖਾ ਲਓ।
ਪੂਰੀਆਂ ਖਾ ਲਓ?
ਹਾਂ।
ਉਹ ਗੱਲ ਸੁਣ, ਜੇ ਮੈਂ ਨਾਤਾ ਦੀ ਪੂਰੀਆਂ ਕਿੱਦਾਂ ਖਾ ਲਵਾਂ?
ਅੱਛਾ।
ਨਾਤੇ ਬਿਨਾਂ ਨੀ ਕੁਝ ਖਾਂਦਾ ਮੈਂ।
ਗੱਲ ਹੈਗੀ ਏ, ਜੇ ਪੂਰੀਆਂ ਨਹੀਂ ਖਾਣੀਆਂ ਨਾ, ਆ ਦਹੀਂ ਖਾ ਲਓ।
ਉਹ ਦਹੀਂ ਹਜੇ ਮੈਂ ਦਾਤਣ ਨਹੀਂ ਕੀਤੀ ਪਿਓ ਦੇ ਪੁੱਤਾ, ਜੂਠੇ ਮੂੰਹ ਮੈਂ ਕੁਝ ਨਹੀਂ ਖਾਂਦਾ, ਤੈਨੂੰ ਦੱਸਿਆ। ਸਵੇਰੇ ਸਵੇਰੇ ਮੈਨੂੰ ਤੰਗ ਨਾ ਕਰ ਤੂੰ ਯਾਰ।
ਅੱਛਾ, ਐਦਾਂ ਕਰੋ।
ਹਾਂ।
ਚਾਹ ਪੀ ਲਓ।
ਹਾਏ ਹਾਏ ਹਾਏ, ਸ਼ਰਾਬੀਆਂ ਨੂੰ ਚਾਹ, ਚਾਹ ਤੋਂ ਮੈਨੂੰ ਵੈਸੇ ਹੀ ਨਫ਼ਰਤ ਹੈ, ਚਾਹ ਤਾਂ ਮੈਨੂੰ ਇਹ ਨਹੀਂ ਪਚਦੀ ਬਿਲਕੁਲ।
ਚਾਹ ਨਹੀਂ ਪੀਣੀ?
ਇਹ ਜਲਨ ਹੋਣ ਲੱਗ ਪੈਂਦੀ।
ਐਦਾਂ ਕਰੋ, ਦੁੱਧ ਪੀ ਲਓ।
ਦੁੱਧ ਭਰਾਵਾ ਨਾ, ਉਹ ਸ਼ਰਾਬਾਂ ਪੀ ਪੀ ਮਿਹਦੇ ਕਮਜ਼ੋਰ ਹੋ ਗਏ, ਦੁੱਧ ਕਿੱਥੇ ਪਚਦਾ ਹੁਣ?
ਅੱਛਾ, ਦੁੱਧ ਨਹੀਂ ਪੀਣਾ?
ਦੁੱਧ।
ਐਦਾਂ ਕਰੋ, ਲੱਸੀ ਪੀ ਲਓ।
ਲੱਸੀ ਨਾ ਭਰਾਵਾ, ਤੈਨੂੰ ਪਤਾ ਗਰਮੀ ਜੁੱਸਾ ਹੈਗਾ, ਲੱਸੀ ਪੀ ਲਈ ਗੋਡੇ ਜੁੜ ਜਾਣਗੇ, ਕੀ ਫਾਇਦਾ? ਮੈਂ ਵੀ ਸਵੇਰੇ ਸਵੇਰੇ ਨਾਲੇ ਮੈਂ ਪੀਂਦਾ ਹੀ ਕੁਝ ਨਹੀਂ ਹੈ।
ਅੱਛਾ, ਫਿਰ ਐਦਾਂ ਕਰੋ।
ਹਾਂਜੀ।
ਮੈਨੂੰ ਪੰਜਾਂ ਨੋਟ ਦਿਓ, ਮੈਂ ਤੇ ਪੀਵਾਂ।